ਚੋਟੀ ਦਾ ਸੁਪਰ ਫਾਈਨਲ ਮੈਚ, ਉਹ ਵੱਡੇ ਪੱਧਰ ਤੇ ਸਾਰੇ ਇੰਗਲੈਂਡ ਦੇ ਪ੍ਰਮੋਟਰਾਂ ਦਾ, ਅਮਰੀਕਾ ਕੈਨੇਡਾ ਵਾਲੇ ਵੀਰਾਂ ਦਾ ਜਿਨ੍ਹਾਂ ਨੇ ਸਹਿਯੋਗ ਕੀਤੇ ਆ। ਆ ਕਹਿੰਦੇ ਢੋਡਿਆਂ ਵਾਲਾ ਸ਼ਾਯਾਦ ਤੇ ਬਿੱਲਾ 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 ਬਿੱਲਾ, ਆ ਬੱਲੇ ਬੱਲੇ, ਆ ਧਾਕੜ ਆ ਧਾਕੜ।
ਸਕਾਰਪੀਓ ਗੱਡੀਆਂ ਦਿੱਤੀਆਂ ਜਾ ਰਹੀਆਂ ਨੇ। ਦਲਵੀਰ ਗਿੱਲ ਦਾ, ਸੰਦੀਪ ਸਾਬਰ ਦਾ ਸੱਦਾ ਹੈ ਔਰ ਰਾਣੇ ਦਾ ਰਮਨ ਕਲੇਰ ਵੱਲੋਂ ਸੋਨੇ ਦੀ ਚੈਨ ਨਾਲ ਮਾਨ ਸਨਮਾਨ ਹੋਵੇਗਾ। ਇੱਕ ਪਾਸੇ ਧਾਕੜ ਗੋਗੜੀਆਂ ਵਾਲੇ, ਔਰ ਦੂਜੇ ਪਾਸੇ ਸਾਜੀ ਜਵਾ ਜਗਰਾਜ ਕੋਕਰੀ, ਪਰਵਿੰਦਰ ਸੂਜਾਪੁਰ ਵੱਲੋਂ ਹੋਵੇਗਾ। ਉਹ ਪੰਜ ਹਜ਼ਾਰ ਇੱਕ, ਪੰਜ ਹਜ਼ਾਰ ਦੋ, ਬੂਟਾ ਅਣਦਾਣੇ ਵਾਲੇ, ਉਹ ਬੂਟਾ ਅਣਦਾਣੇ ਵਾਲਾ ਸਾਜੀ
ਬੂਟਾ ਅਣਦਾਣੇ ਵਾਲੇ, ਆ ਕੀ ਬਣ ਗਿਆ? ਅੰਬ
ਲਓ ਵੇਖਦੇ ਵੀ ਹੁਣ ਧਾਕੜ ਤਿਆਰ ਹੈ, ਸ਼ੀਰਾ ਤਿਆਰ ਹੈ, ਬਿੱਲਾ ਤਿਆਰ ਹੈ। ਆ ਮਨਦੀਪ ਹੈ, ਇਹਦਾ ਗੋਗੜੀਆਂ ਪਿੰਡ ਹੈ, ਹਰਿਆਣੇ ਕਾ ਸ਼ੋਰ ਹੈ। ਇੱਕ ਪਾਸੇ ਫਕੀਰ ਹੁਸੈਨ ਦਾ ਪੁੱਤਰ ਸ਼ਹਿਜ਼ਾਦਾ ਕਬੱਡੀ ਦਾ ਹੈ, ਸ਼ਹਿਜ਼ਾਦਾ ਕਬੱਡੀ ਦਾ ਹੈ,
ਸ਼ਹਿਜ਼ਾਦਾ ਦਾ ਵੇਰ ਵੇਰ ਕੇ ਆਓ ਸਾਹਮਣੇ ਮੁਕਾਬਲਾ ਚੋਟੀ ਦਾ ਤੇ ਨਵੀਆਂ ਦੇ ਵਿੱਚ ਹੋਣ ਲੱਗੀਆਂ। ਆਓ ਸਾਹਮਣੇ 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 ਧਾਕੜ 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 ਤੇ
ਸ਼ਾਜੀ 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 ਆ ਚੱਕ ਸ਼ਹਿਜ਼ਾਦਾ।
ਹਜ਼ਾਰ ਦਿੱਤਾ ਜਾਣਾ ਹੈ। ਵੱਡੇ ਪੱਧਰ ਤੇ ਧੰਨਵਾਦ ਨਵਤੇਜ ਏਕਲ ਗੱਡਾ ਪ੍ਰਿੰਸੀਪਲ। ਇਧਰ ਬੌਪੁਰੀਆ ਵੀ ਖੁੱਤੀ ਪਾਈ ਤੁਰਿਆ ਆਉਂਦਾ, ਬੌਪੁਰੀਆ ਵੀ ਕਹਿੰਦੇ ਸ਼ਹਿਜ਼ਾਦ ਦੇ ਮੂਹਰੇ ਆ। ਸ਼ਹਿਜ਼ਾਦ ਭਜੂ ਭਜੂ ਕਰਦਾ ਆ ਆ ਆ ਬੱਲੇ ਓ ਸ਼ਹਿਜ਼ਾਦ ਤੇਰੇ।